ਸਾਈਂ ਜੀ, ਅੱਜ ਤੁਸੀਂ ਵਾਟਰ ਆਰਓ ਦਾ ਜਿਹੜਾ ਉਦਘਾਟਨ ਕੀਤਾ ਹੈ, ਕਿਹੜਾ ਇਲਾਕਾ ਹੈ ਜੀ?
ਇਹ ਵਾਰਡ ਨੰਬਰ 26 ਦਾ ਇਲਾਕਾ ਹੈ। ਇਹਦੇ 'ਚ ਕਾਫੀ ਸਮੇਂ ਤੋਂ ਗੰਦੇ ਪਾਣੀ ਦੀ ਸਮੱਸਿਆ ਆ ਰਹੀ ਸੀ, ਪੀਣ ਵਾਲਾ ਪਾਣੀ ਬਹੁਤ ਗੰਦਾ ਆਉਂਦਾ ਸੀ। ਇਹਦੇ ਉਪਲਕਸ਼ ਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਯੂਵੀ ਪ੍ਰੋਟੈਕਟ ਦੀ ਮਸ਼ੀਨ ਲਵਾਈ ਹੈ, ਜਿਹੜੀ 24 ਘੰਟੇ ਚੱਲੇਗੀ ਤੇ ਪਾਣੀ ਉਪਲਬਧ ਕਰਾਏਗੀ, ਸਾਫ਼ ਪਾਣੀ ਪੀਣ ਵਾਲਾ। ਇਹਦੇ 'ਚ ਜਿਹੜੇ ਵਾਰਡ ਦੇ ਨਿਵਾਸੀ ਆਣਗੇ, ਉਹ ਪਾਣੀ ਪੀ ਵੀ ਸਕਦੇ ਨੇ ਤੇ ਬੋਤਲਾਂ 'ਚ ਭਰ ਕੇ ਆਪਣੇ ਘਰਾਂ 'ਚ ਵੀ ਲੈ ਕੇ ਜਾ ਸਕਦੇ ਨੇ। ਇਹਦੇ 'ਚ ਕੋਈ ਮਨਾਹੀ ਨਹੀਂ ਹੈ। ਜਿਵੇਂ ਕਿ ਇਹ ਵਾਰਡ ਮੇਅਰ ਦੀ ਵਾਰਡ ਹੈ, ਜਤਿੰਦਰ ਸਿੰਘ ਮੋਤੀ ਭਾਟੀਆ ਦੀ ਵਾਰਡ ਹੈ, ਉਹਨਾਂ ਦੀ ਵਾਰਡ 'ਚ ਇਹ ਹਾਲ ਹੈ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਹੈ, ਪਾਣੀ ਪੀਣ ਵਾਲਾ ਸਾਫ਼ ਨਹੀਂ ਆਉਂਦਾ, ਇੰਨਾ ਗੰਦਾ ਆਉਂਦਾ। ਤੇ ਉਹਦੇ ਉਪਲਕਸ਼ ਦੇ ਵਿੱਚ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਹੈ, ਇਹ ਮਸ਼ੀਨ ਲਵਾਈ ਹੈ ਸਾਈ ਮੰਦਰ ਦੇ ਬਿਲਕੁਲ ਨਾਲ ਦੇ ਪਾਰਕ ਦੇ ਵਿੱਚ।
ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆ ਕਿ ਇਹ ਐਡਾ ਵਧੀਆ ਉਪਰਾਲਾ ਕਰਨਾ ਚਾਹੀਦਾ?
ਦੇਖੋ ਜੀ, ਸੇਵਾ ਕਰਨ ਲਈ ਤੁਰੇ ਹਾਂ, ਇੱਕ ਪਾਸੇ ਤੁਰੇ ਹਾਂ ਤੇ ਉਹ ਚੀਜ਼ ਕਰਨੀ ਹੈ ਕਿ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ। ਕਿ ਇੱਕ ਮੇਅਰ ਦੀ ਵਾਰਡ 'ਚ ਵੀ ਪਾਣੀ ਸਾਫ਼ ਨਾ ਆਵੇ ਤੇ ਤੁਸੀਂ ਸ਼ਹਿਰ ਦਾ ਹਾਲ ਆਪੇ ਸਮਝ ਸਕਦੇ ਹੋ ਕਿ ਬਾਕੀ ਸ਼ਹਿਰ ਦਾ ਕੀ ਹਾਲ ਹੋਏਗਾ।
ਸਰਕਾਰਾਂ ਦੇ ਕੰਮ ਇੱਕ ਨੌਜਵਾਨ ਜਿਹੜੇ ਤੁਸੀਂ ਯੁਵਾ ਤੁਹਾਨੂੰ ਕਰਨੇ ਪੈ ਰਹੇ।
ਦੇਖੋ ਜੀ, ਸਰਕਾਰਾਂ ਦੇ ਕੰਮ ਨੇ, ਸਾਡੇ ਵਰਗੇ ਵਿਅਕਤੀ ਨੂੰ ਉਦੋਂ ਅੱਗੇ ਆਉਣਾ ਪੈਂਦਾ ਜਦੋਂ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਨਾ ਸਮਝਣ। ਸਰਕਾਰਾਂ ਦੇ ਕੰਮ ਜਦੋਂ ਅਸੀਂ ਕਰਾਂਗੇ ਤੇ ਸਰਕਾਰਾਂ ਫਿਰ ਕਿਉਂ ਚੁਣੀਆਂ? ਜਿਹੜਾ ਇੱਥੋਂ ਮੇਅਰ ਕੌਂਸਲਰ ਹੈ, ਉਹ ਅੰਮ੍ਰਿਤਸਰ ਦਾ ਮੇਅਰ ਵੀ ਹੈ, ਤੇ ਜੇ ਉਹ ਆਪਣੀ ਵਾਰਡ ਦਾ ਹੀ ਨਹੀਂ ਸੁਧਾਰ ਕਰ ਰਿਹਾ ਤੇ ਅੰਮ੍ਰਿਤਸਰ ਸ਼ਹਿਰ ਦਾ ਸੁਧਾਰ ਕੀ ਕਰੇਗਾ?
ਤੁਹਾਡੇ ਵੱਲੋਂ ਹੋਰ ਵੀ ਕਾਫੀ ਸਮਾਜ ਸੇਵਕਾਂ ਦਾ ਵੀ ਕੰਮ ਕੀਤਾ।
ਦੇਖੋ ਜੀ, ਪਿੱਛੇ ਆਪਾਂ ਕੈਂਪ ਲਾਇਆ ਸੀ ਅੱਖਾਂ ਦਾ, ਉਹਦੇ 'ਚ ਆਪਾਂ ਐਨਕਾਂ ਵੰਡੀਆਂ ਸੀਗੀਆਂ। ਹੁਣ ਆਪਾਂ ਇਹ ਕੀਤਾ, ਆਉਣ ਵਾਲੇ ਟਾਈਮ 'ਚ ਹੋਰ ਵੀ ਅਨੇਕੇ ਕੈਂਪ ਲਾਏ ਜਾਣਗੇ, ਹੋਰ ਵੀ ਜਿਹੜੀ ਲੋਕ ਸੇਵਾ ਦੇ ਕੰਮ ਨੇ ਉਹ ਜਾਰੀ ਰਹਿਣਗੇ।
ਤੇ ਟੋਟਲ ਕਿੰਨਾ ਪਾਣੀ ਇੱਥੇ ਸਟੋਰ ਹੋਏਗਾ ਜਾਂ ਕਿੰਨੇ ਲੀਟਰ?
ਇਹਦੇ 'ਚ ਦੇਖੋ ਜੀ, ਆਪਾਂ ਦੋ ਟੈਂਕੀਆਂ ਲਵਾਈਆਂ, ਇੱਕ 1500 ਲੀਟਰ ਦੀ ਟੈਂਕੀ ਹੈ, ਇੱਕ 500 ਲੀਟਰ ਦੀ ਟੈਂਕੀ ਹੈ, ਕਿਉਂਕਿ ਇੱਥੇ ਜਗ੍ਹਾ ਘੱਟ ਸੀਗੀ ਤੇ ਵੱਡੀ ਆਪਾਂ ਲਵਾ ਨਹੀਂ ਪਾਏ। ਇੱਕ 1500 ਲੀਟਰ ਦੀ ਟੈਂਕੀ ਹੈ, ਇੱਕ 500 ਲੀਟਰ ਦੀ ਟੈਂਕੀ ਹੈ।
ਇਲਾਕਾ ਨਿਵਾਸੀਆਂ 'ਚ ਕਿੰਨੀ ਖੁਸ਼ੀ ਦੀ ਲਹਿਰ ਹੈ?
ਦੇਖੋ ਜੀ, ਤੁਸੀਂ ਵੇਖ ਸਕਦੇ ਹੋ, ਇਲਾਕਾ ਨਿਵਾਸੀ ਇੱਥੇ ਇਕੱਠੇ ਹੋਏ ਆ, ਤੁਸੀਂ ਉਹਨਾਂ ਦੀ ਬਾਈਟ ਲਓ, ਉਹਨਾਂ ਤੋਂ ਜਾਣੋ ਕਿ ਉਹਨਾਂ ਲਈ ਕਿੰਨੀ ਕੁ ਜ਼ਰੂਰੀ ਚੀਜ਼ ਸੀ, ਕਿੰਨੀ ਕੁ ਨਹੀਂ ਸੀ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਇਲਾਕਾ ਵਾਸੀਆਂ ਨੂੰ ਤੁਸੀਂ?
ਦੇਖੋ ਜੀ, ਮੈਂ ਬੀਤੇ ਮਹੀਨੇ ਪਹਿਲੇ ਆਪਾਂ ਪਾਣੀ ਵੀ ਵੰਡਿਆ ਸੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗੰਦਾ ਆਉਂਦਾ, ਕਈ ਵਾਰੀ ਤਾਂ ਪਾਣੀ ਆਉਂਦਾ ਹੀ ਨਹੀਂ ਹੈ, ਤੇ ਉਹਦੇ ਲਈ ਆਪਾਂ ਇਹ ਚੀਜ਼ ਲਵਾਈ ਹੈ। ਤੁਸੀਂ ਬਾਕੀ ਜਿਹੜੇ ਵਾਰਡ ਦੇ ਨਿਵਾਸੀ ਨੇ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਸਕਣਗੇ।
ਇੱਕ ਤੇ ਤੁਸੀਂ ਕਹਿੰਦੇ ਕੂੜੇ ਦੇ ਢੇਰ ਦੀ ਵੀ ਕਾਫੀ ਸਮੱਸਿਆ ਆ।
ਤੁਹਾਨੂੰ ਉਹ ਵੀ ਹਲੇ ਦਿਖਾਉਂਦੇ ਆ, ਸਾਹਮਣੇ ਪਾਰਕ ਦੇ ਵਿੱਚ ਇੰਨੇ ਕੂੜੇ ਦੇ ਢੇਰ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਮੇਰਾ ਨਾਮ ਰਮਨ ਹੈ, ਮੈਂ 1 ਨੰਬਰ ਗਲੀ ਦਾ ਨਿਵਾਸੀ ਹਾਂ। ਸਾਡੇ ਇੱਥੇ ਇੰਨੀ ਕੁ ਪ੍ਰੋਬਲਮ ਸੀ ਪਾਣੀ ਦੀ, ਇੰਨੀ ਕੁ, ਅਸੀਂ ਤੇ ਇੰਨੀਆਂ ਕੰਪਲੇਂਟਾਂ ਕੀਤੀਆਂ ਕਿ ਪੁੱਛੋ ਕੁਛ ਨਾ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਇਹ ਜਿਹੜਾ ਉਪਰਾਲਾ ਹੋਇਆ, ਪਹਿਲੇ ਵੀ ਇਹਨਾਂ ਨੇ ਪਾਣੀ ਵੰਡਿਆ ਕਾਫੀ ਵਾਰੀ, ਆ ਹੁਣ ਜਿਹੜਾ ਇਹਨਾਂ ਕੰਮ ਕੀਤਾ ਹੈ ਤੇ ਬਹੁਤ ਹੀ ਅੱਛਾ ਵਾ। ਇਹਨਾਂ ਕੋ 100 ਬਿਮਾਰੀਆਂ ਤੋਂ ਸਾਨੂੰ ਨਿਜਾਤ ਮਿਲੇਗੀ। ਬਾਕੀ ਅਸੀਂ ਬਥੇਰਾ ਮੋਤੀ ਭਾਟੀਆ ਸਾਹਿਬ ਨੂੰ ਵੀ ਕਹਿ ਕੇ ਵੇਖਿਆ ਵਾ, ਬੜਿਆ ਪਹਿਲੇ ਵੀ ਅਸੀਂ ਪ੍ਰੈਸ ਬੁਲਾਈ ਸੀਗੀ, ਉਹਦੇ 'ਚ ਵੀ ਕਿਹਾ ਸੀ, ਲੇਕਿਨ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਬਾਕੀ ਇਹ ਜਿਹੜਾ ਵਾ, ਇਹ ਬਹੁਤ ਵਧੀਆ ਹੋ ਗਿਆ ਸਾਡੇ ਵਾਸਤੇ। ਅਸੀਂ 100 ਪਾਣੀ ਆਂਦਾ ਰਿਹਾ ਸਾਡੇ ਤੇ, ਹੱਦ ਤੋਂ ਜ਼ਿਆਦਾ ਗੰਦਾ ਪਾਣੀ ਆਂਦਾ ਰਿਹਾ। ਅਸੀਂ ਵਿਖਾਂਦੇ ਵੀ ਰਹੇ ਆ, ਭਰ ਭਰ ਬੋਤਲਾਂ ਵੀ ਰੱਖੀ ਦੀਆਂ ਅਸੀਂ।
ਤੇ ਸਰਕਾਰਾਂ ਦੇ ਕੰਮ ਇੱਕ ਕਰੇ, ਦੂਸਰਾ ਬੰਦਾ ਕਰੇ ਤੇ ਸਰਕਾਰਾਂ
ਦੇਖੋ ਜੀ, ਸਰਕਾਰ ਨੂੰ ਚਾਹੀਦਾ ਤੇ ਹੈਗਾ ਸਰਕਾਰ ਨੂੰ ਹੀ ਕਰਨਾ ਕੰਮ ਸਾਰਾ, ਲੇਕਿਨ ਨਹੀਂ ਕਰਦੇ ਪਏ। ਤੇ ਚਲੋ, ਇਹ ਬੱਚਾ ਸਾਡਾ ਬੜਾ ਯੋਗਦਾਨ ਦੇਣ ਡਿਆ ਸਾਡੇ ਮੁਹੱਲੇ ਨੂੰ, ਬਾਹਰ ਨੂੰ।
ਬਾਕੀ ਬਹੁਤ ਵਧੀਆ ਕਰਦਾ ਪਿਆ।
ਇੱਕ ਯੂਥ ਨੂੰ ਇਸ ਤਰ੍ਹਾਂ ਦੇ ਉਪਰਾਲੇ ਦੇਖ ਕੇ ਕਰ ਰਿਹਾ?
ਬਹੁਤ ਔਖਾ ਹੈ ਜੀ ਦੇਖਣਾ, ਕੋਈ ਕੋਈ ਕਰਦਾ ਵਾ, ਬਾਕੀ ਇਹ ਕਰਨ ਡਿਆ ਵਾ, ਬਹੁਤ ਅੱਛਾ ਵਾ। ਸਾਡੇ ਮਹੱਲੇ ਦੀ ਕੋਈ ਵੀ ਦਿੱਕਤ ਆਂਦੀ ਹੈ, ਉਸੇ ਵੇਲੇ ਸਹੀ ਕਰਵਾ ਦਿੰਦਾ ਵਾ, ਜਿਸ ਤਰ੍ਹਾਂ ਚਾਹੇ ਆਪਣੇ ਖਰਚੇ ਤੇ ਕਰਾਵੇ ਤੇ ਚਾਹੇ ਜਿੱਦਾਂ ਮਰਜ਼ੀ ਕਰਵਾ ਦਿੰਦਾ, ਸਾਨੂੰ ਦਿੱਕਤ ਕੋਈ ਨਹੀਂ ਹੈਗੀ।
ਠੀਕ ਹੈ, ਦੱਸ ਕੇ ਜੀ।
ਮੇਰਾ ਆਸਾ ਰਾਣੀ ਨਾਮ।
ਕਿੱਥੇ ਰਹਿੰਦੇ ਹੋ?
ਮੁਸਲਿਮ ਤੇ ਰਹਿਣ ਵਾਲੇ।
ਹਾਂਜੀ।
ਟਰਾਲੀ ਵਾਲੇ, ਕੂੜੇ ਵਾਲੇ ਤੋਂ 3 ਮਹੀਨੇ ਦਾ ਅੰਦਰ ਕੋਈ ਨਹੀਂ ਪਿਆ।
ਅੱਛਾ ਜੀ।
ਚੁੱਕਣ ਵਾਸਤੇ ਇੰਨੇ ਗੰਦ ਪੈ ਗਿਆ, ਤੁਹਾਡੇ ਕੋਈ ਹਿਸਾਬ ਨਹੀਂ।
ਅੱਜ ਜਿਹੜਾ ਪਾਣੀ ਦਾ
ਪਾਣੀ ਬਹੁਤ ਗੰਦਾ ਆਉਂਦਾ ਪਿਆ ਜੀ, ਬਹੁਤ ਗੰਦਾ ਪਾਣੀ।
ਤੁਹਾਡੇ ਇਲਾਕੇ ਦੀ ਮੁਸ਼ਕਲ ਦੇਖਦੇ ਹੋਏ ਇਹਨਾਂ ਨੇ ਪਾਣੀ ਦਾ ਉਪਲਬਧ ਕਰਾਇਆ?
ਹਾਂ, ਤੁਹਾਡੇ ਮਹੱਲੇ ਵੇਖ ਕੇ ਫਿਰ ਕਾਕਾ ਅੱਗੇ ਹੋਇਆ, ਉਹਨੇ ਆ ਕੇ ਪਾਣੀ ਦਾ ਚੱਲ ਕਦਮ ਚੁੱਕਿਆ ਉਹਨਾਂ ਨੇ ਹੁਣ ਆ ਕੇ।
ਕਿੰਨਾ ਕੁ ਵਧੀਆ ਉਪਰਾਲਾ ਹੈ ਜੀ? ਕਿੰਨਾ ਕੁ ਉਪਰਾਲਾ ਵਧੀਆ ਲੱਗਦਾ?
ਚੰਗਾ ਹੀ ਹੈ, ਬਹੁਤ ਵਧੀਆ।
ਮੈਂ ਜੀ ਸੁਨੀਤਾ ਭਾਟੀਆ, ਇਸ ਵਾਰਡ ਦੇ ਰਹਿਣ ਵਾਲੇ। ਬਹੁਤ ਦੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਬੇਟਾ ਇਹ ਤੇ ਕੰਮ ਅੱਜ ਤੁਸੀਂ ਦੇਖਿਆ ਹੀ ਹੈ, ਬਹੁਤ ਅੱਛਾ ਹੋਇਆ। ਇਹ ਹੀ ਨਹੀਂ ਸਿਰਫ, ਬਹੁਤ ਕੰਮ ਇਹਨੇ ਇਸ ਏਰੀਏ 'ਚ ਕੀਤੇ ਹੈ। ਕਿਸੇ ਦੀ ਛੱਤ ਬਣਵਾ ਦਿਓ, ਕਿਸੇ ਨੂੰ ਪਾਣੀ ਦੀ ਪ੍ਰੋਬਲਮ ਹੈ, ਕੋਈ ਗਟਰ ਦੀ ਹੈ, ਆਈ ਕੈਂਪ ਲਗਾਇਆ ਸੀ ਇਹਨਾਂ ਨੇ, ਬਹੁਤ ਲੋਕਾਂ ਨੂੰ ਉਹਦੇ ਤੋਂ ਫਾਇਦਾ ਹੋਇਆ, ਸਪੈਕਸ ਦਿੱਤੀਆਂ ਫ੍ਰੀ, ਬਹੁਤ ਕੁਝ ਕੀਤਾ। ਅਸੀਂ ਕਹਿੰਦੇ ਹਾਂ ਸਾਡੀਆਂ ਗੁੱਡ ਵਿਸ਼ਿਜ਼ ਹੈ ਕਿ ਇਹ ਬੱਚਾ ਅੱਗੋਂ ਵੀ ਇਸ ਤਰ੍ਹਾਂ ਹੀ ਕੰਮ ਕਰਦਾ ਰਹੇ। ਬਸ ਸਭ ਦਾ।
ਇਲਾਕਾ ਨਿਵਾਸੀ ਨੂੰ ਕਿੰਨੀ ਕੁ ਦਿੱਕਤ ਸੀ ਪਾਣੀ ਕਹਿੰਦੇ?
ਪਾਣੀ ਦੀ ਦਿੱਕਤ ਹੁੰਦੀ ਹੈ, ਦੇਖੋ ਲੰਘਦੇ ਆਂਦੇ ਕਈਆਂ ਨੂੰ ਬਹੁਤ ਜ਼ਿਆਦਾ। ਔਰ ਇਹ ਪਾਣੀ ਤੇ ਤੁਹਾਨੂੰ ਪਤਾ ਇੱਕ ਐਸੀ ਚੀਜ਼ ਹੈ ਕਿ ਵੀ ਬਹੁਤ ਜ਼ਰੂਰੀ ਹੈ ਸਿਹਤ ਵਾਸਤੇ, ਤੇ ਗੰਦਾ ਪਾਣੀ ਹੈ, ਗੰਦਾ ਪਾਣੀ ਹੈ।
ਇਲਾਕੇ ਇਲਾਕੇ 'ਚ ਕਹਿ ਰਹੇ ਵੀ ਗੰਦਾ ਪਾਣੀ ਆ ਰਿਹਾ ਜੀ।
ਗੰਦਾ ਪਾਣੀ ਸੀ, ਉਹ ਕੋਈ ਬਹੁਤ ਮੁਸ਼ਕਿਲ ਹੈ।
ਕਹਿੰਦੇ ਮੋਤੀ ਭਾਟੀਆ ਦੀ ਵਾਰਡ ਇਲਾਕਾ ਵੀ ਮਤਲਬ ਕੁਛ ਹੀ ਨਜ਼ਦੀਕ ਦੇ ਦੂਰੀ ਦੇ ਵਿੱਚ ਰਹਿੰਦਾ, ਤੇ ਉਹਨੂੰ ਚਾਹੀਦਾ ਨਹੀਂ ਕਿ ਇਲਾਕੇ ਦੇ
ਬਿਲਕੁਲ ਚਾਹੀਦਾ ਜੀ, ਉਹਨਾਂ ਦੀ ਜ਼ਿੰਮੇਵਾਰੀ ਤਾਂ ਹੈ, ਪਰ ਇਹ ਉਹ ਖੁਦ ਸਮਝਣ ਫੇਰ ਹੀ ਹੈ ਨਾ ਕਿ ਵੀ ਇਹ ਮੈਨੂੰ
ਕੂੜੇ ਵਾਲੇ ਉਹ ਹੀ ਨਹੀਂ ਆਉਂਦੇ ਪਏ।
ਕੀ ਸਮਝਦੇ ਸਰਕਾਰਾਂ ਦੇ ਕੰਮ ਹੀ ਕਿ ਯੁਵਾ ਯੂਥ ਜਿਹੜਾ ਕਰ ਰਿਹਾ ਜੀ।
ਨਿਭਾਉਣਾ ਚਾਹੀਦਾ। ਬਿਲਕੁਲ। ਹੁਣ ਇਹ ਤਾਂ ਕਿਸੇ ਪਾਰਟ 'ਚ ਨਹੀਂ ਹੋ ਗਏ, ਉਹਨਾਂ ਨੂੰ ਸੋਚਣ ਦੇ, ਲੇਕਿਨ ਇਹ ਕਰ ਰਿਹਾ ਉਹਨਾਂ ਦੇ ਕੰਮ, ਠੀਕ ਹੈ।
ਠੀਕ ਹੈ।